ਸਾਡੇ ਤਖਤਾਂ ਦੇ ਜਥੇਦਾਰ ਬਿਆਨ ਦਿੰਦੇ ਆ ਵੀ ਪੰਜਾਬੀਆਂ ਨੂੰ ਦੋ ਦੋ, ਚਾਰ ਚਾਰ, ਪੰਜ ਪੰਜ ਜਵਾਕ ਜੰਮਣੇ ਚਾਹੀਦੇ ਤਾਂ ਕਿ ਸਾਡੀ ਗਿਣਤੀ ਵਧੇ। ਤੇ ਜਿੱਥੋਂ ਲਿਫਾਫੇ ਲੈ ਕੇ ਜਾਂਦੇ ਉਹਨਾਂ ਨੂੰ ਕਹਿੰਦੇ ਵੀ ਕਿੰਨੇ ਪੰਜਾਬ ਦੇ ਤੁਸੀਂ ਜਵਾਕ ਇੱਥੇ ਸਾਂਭ ਕੇ ਬੈਠੇ, ਉਹਨਾਂ ਨੂੰ ਵਿਆਹ ਕਰਨ ਲਾਓ। ਸਮਝ ਆ ਗਈ? ਇੱਕ ਪਰਚਾ ਹੁਣ ਹੋਰ ਕਰਾ ਦਿਓ ਮੇਰੇ ਤੇ। ਅਸੀਂ ਵੀ ਇੱਕ ਪੱਕਾ ਵਕੀਲ ਕੀਤਾ ਹੋਇਆ ਵੀ ਤੁਰੇ ਆਓ। ਇਹਨਾਂ ਨੂੰ ਜਦੋਂ ਮਹਿਰੋਂ ਟੱਕਰਦਾ ਫੇਰ ਮਾਫੀ ਮੰਗ ਲੈਂਦੇ। ਚਲੋ ਸਤਨਾਮ ਸ੍ਰੀ ਵਾਹਿਗੁਰੂ। ਆਪਾਂ ਰੱਬ ਦੀ ਗੱਲ ਕਰਨੀ ਆ, ਜ਼ਿਆਦਾ ਉਸ ਬੰਨੇ ਨਹੀਂ ਜਾਣਾ, ਮੈਂ ਤੇ ਇਸ ਬੰਨੇ ਗੱਲ ਕਰਨ ਲੱਗਾ। ਮਨੋ ਜੇ ਅੰਧੇ ਕੂਪ ਸੇ ਕਹਿਆਂ ਬਿਰਦ ਨਾ ਜਾਣਨੀ। ਜਿਹੜੇ ਮਨ ਕਰਕੇ ਖੂਹ 'ਚ ਡਿੱਗੇ ਹੋਏ ਆ, ਉਹ ਕਿਸੇ ਦੇ ਕਹਿਣ ਨਾਲ ਵੀ ਸਹੀ ਰਾਹ ਨਹੀਂ ਫੜਦੇ। ਉਹਨਾਂ ਨੂੰ ਸਮਝਾ ਕੇ ਵੇਖ ਲਓ, ਨਹੀਂ ਸਮਝਦੇ। ਪਰਿਵਾਰਾਂ 'ਚ ਕੋਈ ਨਾ ਕੋਈ ਜੀ ਹੁੰਦਾ, ਕਿਸੇ ਦੇ ਘਰ ਕੋਈ ਨੂੰਹ ਇੱਦਾਂ ਦੀ, ਕਿਸੇ ਦਾ ਕੋਈ ਪੁੱਤ ਇੱਦਾਂ ਦਾ, ਕਿਸੇ ਦਾ ਕਿਸੇ ਦੀ ਮਾਂ ਇੱਦਾਂ ਦੀ, ਕਿਸੇ ਦਾ ਪਿਓ ਇੱਦਾਂ ਦਾ। ਕਈਆਂ ਦੇ ਘਰ 'ਚ ਬਾਪੂ ਵੀ ਇੱਦਾਂ ਦੇ ਹੈਗੇ ਜੀ, ਕਈਆਂ ਦੇ ਘਰ 'ਚ ਮਾਵਾਂ ਹੈਗੀਆਂ, ਕਈਆਂ ਦੇ ਘਰਾਂ 'ਚ ਨੂੰਹ ਪੁੱਤ ਇੱਦਾਂ ਦੇ ਹੈਗੇ ਆ ਹੈਗੇ ਆ। ਕਈ ਆਂਦੇ ਜੀ ਸਾਰਾ ਸਹੀ ਸਾਡਾ ਕੰਮ ਆ, ਬਾਪੂ ਜਿਹਾ ਸੂਤਰ ਨਹੀਂ ਆਉਂਦਾ। ਤੇ ਕਈਆਂ ਘਰਾਂ 'ਚ ਕਹਿੰਦੇ ਆ ਸਾਰਾ ਕੰਮ ਸਹੀ ਆ, ਆਹ ਸਾਡਾ ਮੁੰਡਾ ਨਹੀਂ ਸੂਤਰ ਆਉਂਦਾ। ਉਹ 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 ਇੱਕ ਜਿਹੜਾ ਹੈਗਾ ਨਾ ਘਰ 'ਚ, ਉਹ ਸਾਨੂੰ ਅਸਲ 'ਚ ਸਾਡੀ ਟਾਈਮਿੰਗ, ਜਿਵੇਂ ਗੱਡੀ 'ਚ ਟਾਈਮਿੰਗ ਬਿਲਟ ਹੁੰਦੀ ਆ ਨਾ, ਜੇ ਉਹਨੂੰ ਪ੍ਰੋਬਲਮ ਆਏ ਤੇ ਗੱਡੀ ਖਤਮ, ਸਰੀਰ 'ਚ ਰੀੜ੍ਹ ਦੀ ਹੱਡੀ ਆ, ਉਹ ਇੱਕ ਸਾਨੂੰ ਸੈੱਟ ਕਰਨ ਲਈ ਰੱਖਿਆ ਕੁਦਰਤ ਨੇ ਵੀ ਆਪਾਂ ਜੇ ਉਹ ਵੀ ਸਭ ਸਹੀ ਹੋ ਗਿਆ ਤੇ ਫਿਰ ਕਈ ਕਹਿਣਗੇ ਜੀ ਉੱਦਾਂ ਰੱਬ ਦੀ ਬੜੀ ਕਿਰਪਾ ਆ। ਮਾੜੀ ਜਿਹੀ ਸਮੱਸਿਆ ਵਾ, ਹੁਣ ਧਿਆਨ ਨਾਲ ਸੁਣਿਓ। ਪਾਤਸ਼ਾਹ ਕਹਿੰਦੇ ਮੰਨੋ ਜੇ ਜਿਹੜੇ ਅੰਧੇ ਬੇਸਮਝ ਕੂਪ ਹਨੇਰੇ ਖੂਹ 'ਚ ਡਿੱਗੇ ਆ, ਸੇ ਉਹ ਕਹਿਆਂ ਬਿਰਦ ਨਾ ਜਾਣਨੀ, ਉਹ ਕਿਸੇ ਦੇ ਕਹਿਣ ਨਾਲ ਵੀ ਆਪਣੇ ਸੁਭਾਅ ਨੂੰ ਚੇਂਜ ਨਹੀਂ ਕਰਦੇ, ਕਿਉਂਕਿ ਮਨ ਅੰਧੇ ਆ। ਉਹਦੇ ਕਵਲ, ਉਹ ਮਨ ਦੇ ਬੇਸਮਝ ਹੋਣ ਕਰਕੇ ਉਹਨਾਂ ਨੇ ਆਪਣੇ ਹਿਰਦੇ ਦਾ ਭਾਂਡਾ ਮੂਧਾ ਕੀਤਾ ਹੋਇਆ ਵਾ, ਇੱਦਾਂ ਠਾਹ ਨੂੰ ਮਾਰਿਆ। ਜਿੰਨੀ ਮਰਜ਼ੀ ਸਿੱਖਿਆ ਦੇਈ ਜਾਓ ਉਹਨਾਂ ਨੂੰ, ਜਿੰਨੀ ਮਰਜ਼ੀ ਸਿੱਖਿਆ ਦੇਈ ਜਾਓ, ਜਦੋਂ ਉਹਨਾਂ ਹੁਣ ਯਾਨੀ ਕਿ ਮੀਂਹ ਜਿੰਨਾ ਮਰਜ਼ੀ ਪਈ ਜਾਵੇ, ਜੇ ਆਪਾਂ ਭਾਂਡਾ ਹੀ ਮੂਧਾ ਮਾਰਿਆ ਤੇ ਮੀਂਹ ਦਾ ਪਾਣੀ ਬਰਤਨ 'ਚ ਪੈ ਸਕਦਾ? ਸਾਧ ਸੰਗਤ ਜੀ ਬੋਲ ਕੇ ਦੱਸਿਓ ਜੀ। ਮੰਨ ਲਓ ਤੁਸੀਂ ਬਾਟਾ ਕੋਈ ਬਾਲਟੀ ਵਿਹੜੇ 'ਚ ਮੁੱਧੀ ਮਾਰ ਦਿਓ ਤੇ ਮੀਂਹ ਸਾਰੀ ਰਾਤ ਪੈਂਦਾ ਰਵੇ, ਤੇ ਸਵੇਰੇ ਉੱਠ ਕੇ ਤੁਸੀਂ ਕਹੋ ਯਾਰ ਇੱਕ ਬੂੰਦ ਵੀ ਪਾਣੀ ਦੀ ਨਹੀਂ ਗਈ ਇਹ 'ਚ, ਤੇ ਦੂਜਾ ਤੁਹਾਨੂੰ ਘਰ ਦਾ ਜੀ ਆਖੂਗਾ ਕਮਲਿਆ ਭਾਂਡਾ ਹੀ ਮੁੱਧਾ ਕੀਤਾ ਤੇ ਬੂੰਦ ਕਿੱਥੋਂ ਜਾਣੀ ਪਾਣੀ ਦੀ। ਇੱਥੇ ਗੱਲ ਹੋ ਰਹੀ ਆ ਵੀ ਮਨ ਅੰਧੇ ਊਂਧੇ ਕਵਲ, ਆਪਣੇ ਮਨ ਦੇ ਭਾਂਡੇ ਨੂੰ ਮੂਧਾ ਕਰ ਲਿਆ, ਤੇ ਜਦੋਂ ਮੂਧਾ ਹੀ ਕਰ ਲਿਆ ਤੇ ਫਿਰ ਗੁਰੂ ਦੀ ਸਿੱਖਿਆ ਕਿੱਥੋਂ ਅੰਦਰ ਜਾਣੀ ਸੀ? ਊਂਧੇ ਕਵਲ ਦਿਸਣ ਖਰੇ ਕਰੂਪ, ਤੇ ਫਿਰ ਜਦੋਂ ਅੰਦਰ ਸਿੱਖਿਆ ਨਹੀਂ ਗਈ ਤੇ ਫਿਰ ਬੰਦੇ ਕਰੂਪ ਦਿਸਦੇ ਆ। ਕਰੂਪ ਬਾਹਰੋਂ ਨਹੀਂ, ਕਰੂਪ ਕਿੱਥੋਂ ਹੁੰਦਾ ਭਲਾ ਬੰਦਾ? ਅੰਦਰੋਂ। ਕਈ ਵਾਰੀ ਜਿਹੜੇ ਬਾਹਰੋਂ ਜ਼ਿਆਦਾ ਸੋਹਣੇ ਹੁੰਦੇ ਆ, ਸਾਨੂੰ ਲੱਗਦਾ ਨਾ ਅਸੀਂ ਰਿਸ਼ਤੇ ਧੀਆਂ ਪੁੱਤਾਂ ਦੇ ਕਈ ਵਾਰੀ ਕਰਦੇ ਹਾਂ, ਆਪਾਂ ਕਹਿੰਦੇ ਬਹੁਤ ਧੀ ਸੁਨੱਖੀ ਆ, ਬਹੁਤ ਪੁੱਤ ਸੁਨੱਖਾ ਵਾ। ਸੁਨੱਖਾ ਅੰਦਰੋਂ ਹੁੰਦਾ ਬੰਦਾ। ਜਿਹੜੀ ਸੁੰਦਰਤਾ ਨਾ, ਗੁਰੂ ਗ੍ਰੰਥ ਸਾਹਿਬ ਅੰਦਰ ਦੀ ਸੁੰਦਰਤਾ ਦੀ ਗੱਲ ਕਰਦੇ ਆ। ਕਹਿੰਦੇ ਉਹ ਦਿਸਣ ਖਰੇ ਕਰੂਪ। ਉਹ ਕਰੂਪ ਕਿਉਂ ਦਿਸਦੇ ਆ? ਉਹਨਾਂ ਭਾਂਡਾ ਮੂਧਾ ਕੀਤਾ ਵੀ ਦੁਨੀਆ ਦਾ ਕੋਈ ਚੰਗਾ ਸ਼ਬਦ ਅੰਦਰ ਨਹੀਂ ਜਾਣ ਦੇਣਾ, ਯਾਨੀ ਕਿ ਕਣੀ ਅੰਦਰ ਨਹੀਂ ਡਿੱਗਣ ਦੇਣੀ ਕੋਈ ਮੀਂਹ ਦੀ, ਅੰਦਰ ਸਿੱਖਿਆ ਨਹੀਂ ਜਾਣ ਦੇਣੀ। ਬਸ ਕੰਨਾਂ 'ਚ ਇੱਦਾਂ ਇੱਦਾਂ ਕੰਨ ਬੰਦ ਕੀਤੇ ਹੋਏ ਵੀ ਮੈਂ ਜਿੱਦਾਂ ਦਾ ਪੈਦਾ ਹੋਇਆ ਇੱਦਾਂ ਹੀ ਮਰਨਾ, ਮੈਂ ਸਿੱਖਣਾ ਨਹੀਂ।
ਸਮਝ ਆ ਗਈ ਜੀ? ਹੁਣ ਜਿਹੜਾ ਇੱਦਾਂ ਦਾ ਬੰਦਾ, ਹੁਣ ਇਹਦੀ ਅੱਗੇ ਵਿਆਖਿਆ ਕੀਤੀ ਮਹਾਰਾਜ ਨੇ। ਹੁਣ ਹੁਣ ਹਜ਼ੂਰ ਸਮਝਾਉਂਦੇ ਨੇ, ਕਹਿੰਦੇ ਨੇ ਮਨੋ ਜੇ ਅੰਧੇ ਕੂਪ ਸੇ ਕਹਿਆਂ ਬਿਰਦ ਨਾ ਜਾਣਨੀ। ਮਨ ਅੰਧਾ, ਮਨ ਦੇ ਅੰਧੇ ਹੋਣ ਕਰਕੇ ਊਂਧੇ ਕੰਵਲ, ਉਹਨਾਂ ਨੇ ਆਪਣੇ ਹਿਰਦੇ ਦੇ ਭਾਂਡੇ ਨੂੰ ਮੂਧਾ ਕੀਤਾ, ਦਿਸਣ ਖਰੇ ਕਰੂਪ, ਤੇ ਇਹੋ ਜਿਹੇ ਕਰੂਪ ਹੋ ਜਾਂਦੇ। ਉਹ ਕਹਿੰਦੇ ਮੈਂ ਸਿਰਫ ਸਿੱਖਿਆ ਦੇ ਸਕਦਾ, ਲੈ ਨਹੀਂ ਸਕਦਾ। ਪਰ ਜ਼ਿੰਦਗੀ ਇੱਦਾਂ ਦੀ ਹੈ ਜੀ। ਅਸੀਂ ਹੁਣ ਪ੍ਰਚਾਰਕ ਹਾਂ, ਅਸੀਂ ਸਟੇਜ 'ਤੇ ਬੋਲਦੇ, ਸਾਨੂੰ ਕੋਈ ਥੱਲੇ ਸੰਗਤ 'ਚ ਕੋਈ ਕਹਿੰਦਾ ਨਾ ਇੱਦਾਂ ਜੀ ਇੱਦਾਂ ਹੋਣਾ, ਸੱਤ ਵਚਨ ਜੀ ਹੋ ਸਕਦਾ। ਜ਼ਰੂਰੀ ਥੋੜ੍ਹਾ ਸਾਡੀ ਇਨਫੋਰਮੇਸ਼ਨ ਰੋਂਗ ਵੀ ਹੋ ਸਕਦੀ ਹੈ, ਗਲਤ ਵੀ ਹੋ ਸਕਦੀ ਹੈ। ਪਰਿਵਾਰਾਂ 'ਚ ਵੀ ਇੱਦਾਂ ਹੈ। ਤੁਹਾਡਾ ਪੁੱਤ ਵੀ ਤੁਹਾਨੂੰ ਕਹੇ ਨਾ ਡੈਡੀ ਇੱਥੇ ਮਾੜੀ ਜਿਹੀ ਤੁਹਾਡੀ ਮਿਸਟੇਕ ਹੈ, ਤੇ ਆਪਣੇ ਪੁੱਤ ਦਾ ਧੰਨਵਾਦ ਕਰਿਓ ਵੀ ਬੇਟਾ। ਅੱਛਾ, ਕਈ ਵਾਰੀ ਬੰਦੇ ਨੂੰ ਪਤਾ ਲੱਗ ਜਾਂਦਾ ਕਿ ਇੱਥੇ ਮੈਂ ਗਲਤ ਹਾਂ, ਆਂਦਾ ਜੇ ਗਲਤੀ ਮੰਨ ਲਈ ਇਹਦੀ ਤੇ ਚੜ੍ਹ ਮਾ ਜਾਣੀ। ਕਈ ਵਾਰੀ ਹੁੰਦਾ ਨਾ ਘਰ 'ਚ ਨੂੰਹ ਨੇ ਸੱਸ ਨੂੰ ਟੋਕਿਆ ਕਿ ਮੰਮੀ ਜੀ ਬਾਕੀ ਸਾਰਾ ਠੀਕ ਹੈ ਪਰ ਇੱਥੇ ਮਾੜਾ ਜਿਹਾ ਰੋਂਗ ਆ। ਹੁਣ ਸੱਸ ਅਗਲੀ ਕਹਿੰਦੀ ਆ ਮੈਂ ਤਿੰਨਾਂ ਦਰਾਣੀਆਂ ਨੂੰ ਨਾ ਪੱਲੇ ਬੰਨਾਂ, ਇਹ ਕੱਲ੍ਹ ਆਣ ਕੇ ਮੇਰੇ 'ਚ ਨੁਕਸ ਕੱਢਦੀ ਆ। ਅੱਛਾ, ਪਤਾ ਲੱਗ ਗਿਆ ਉਹਨੂੰ ਬੀਬੀ ਨੂੰ ਕਿ ਮੈਂ ਗਲਤ ਹਾਂ, ਉਹ ਆਂਦੀ ਮੰਨਣਾ ਕੋਈ ਨਹੀਂ। ਲਾਗੇ ਉਹਦੀ ਭੈਣ ਆਈ ਸੀ, ਯਾਨੀ ਕਿ ਮਾਸੀ ਨਿਆਣਿਆਂ ਦੀ, ਉਹਨੇ ਵੀ ਕਿਹਾ ਵੀ ਭੈਣੇ ਹੈਗੀ ਉਹਦਾ ਤੂੰ ਗਲਤ ਵਾਂ, ਜੇ ਹਿਸਾਬ ਨਾਲ ਗੱਲ ਚੱਲੀ। ਆਂਦੀ ਚੁੱਪ ਕਰਕੇ ਬਹਿ ਜਾ, ਮੈਂ ਤੇ ਪੇਕੇ ਨਹੀਂ ਕਿਸੇ ਨੂੰ ਪੱਲੇ ਬੱਧਾ, ਇੱਥੇ ਤਿੰਨਾਂ ਜਰਾਣੀਆਂ ਦੇ ਮੈਂ ਨਹੀਂ ਪੈਰ ਲੱਗਣ ਦਿੱਤੇ, ਨਵੀਂ ਪੜ੍ਹੀ ਕਿੱਦਾਂ ਮੇਰੀ ਪੈਰ ਲੱਗਣ ਦਊਗੀ ਜੇ ਮੈਂ ਇੱਕ ਦਿਨ ਗਲਤੀ ਮੰਨ ਲਈ। ਸਮਝ ਆ ਗਈ? ਹੁਣ ਅੱਗਿਓਂ ਬੀਬੀ ਦੀ ਗੱਲ ਸੁਣ ਲਓ। ਮੰਨ ਲਓ ਇੱਕ ਦਿਨ ਸੱਸ ਨੇ ਨੂੰਹ ਨੂੰ ਕਿਸੇ ਗੱਲ ਗੱਲ ਕਹਿ ਤੀ ਤੇ ਪਤਾ ਨੂੰਹ ਨੂੰ ਵੀ ਲੱਗ ਗਿਆ ਕਿ ਇੱਥੇ ਮੈਂ ਰੋਂਗ ਹਾਂ, ਗਲਤ ਹਾਂ। ਉਹ ਵੀ ਅਗਲੀ ਆਂਦੀ ਮੈਂ ਕਾਲਜ ਦੀ ਪ੍ਰਧਾਨ ਰਹੀ ਹਾਂ ਪਹਿਲਾਂ, ਮੈਂ ਤੇ ਉੱਥੇ ਯੂਨੀਵਰਸਿਟੀ ਦੇ ਵਿੱਚ ਕਾਲਜਾਂ 'ਚ ਅਸੀਂ ਤੇ ਟੀਚਰ ਪੜ੍ਹਨੇ ਪਾ ਛੱਡੇ, ਤੇ ਬੀਬੀ ਕੀ ਚੀਜ਼ ਵਾ। ਇੱਥੋਂ ਸਮੱਸਿਆ ਖੜੀਆਂ ਹੁੰਦੀਆਂ। ਤੇ ਜੇ ਦੋਵੇਂ ਕਹਿਣ ਵੀ ਮੇਰੇ ਕੋਲ ਵੀ ਇਨਫੋਰਮੇਸ਼ਨ ਰੋਂਗ ਹੋ ਸਕਦੀ ਆ ਘਰਾਂ 'ਚ, ਜੇ ਪੜ੍ਹੀ ਲਿਖੀ ਇੱਕ ਬੀਬੀ ਕਵੇ ਕਿ ਮੰਮੀ ਜੀ ਮੈਂ ਪੜ੍ਹਾਈ ਕਰਨੀ ਆਉਂਦੀ ਹੈ, ਜ਼ਰੂਰੀ ਨਹੀਂ ਮੈਨੂੰ ਹਰ ਚੀਜ਼ ਬਣਾਉਣੀ ਆਵੇ, ਜਿਵੇਂ ਤੁਸੀਂ ਧੀ ਨੂੰ ਸਿਖਾਇਆ ਮੈਨੂੰ ਵੀ ਸਿਖਾ ਦਿਓ। ਇੱਦਾਂ ਹੀ ਗਾੜੀਓਂ ਮਾਂ ਕਹਿ ਦੇ ਕਿ ਪੁੱਤ ਮੈਂ ਬਜ਼ੁਰਗ ਹਾਂ, ਮੈਨੂੰ ਤੇਰੇ ਜਿੰਨੇ ਅੱਖਰ ਨਹੀਂ ਪੜ੍ਹਨੇ ਆਉਂਦੇ, ਜੇ ਕਿਤੇ ਕੋਈ ਮੇਰੇ ਕੋਲੋਂ ਵੱਧ ਘੱਟ ਸ਼ਬਦ ਬੋਲੇ ਜਾਵੇ ਤੇ ਇਹਨੂੰ ਦਿਲ ਤੇ ਨਾ ਲਾਈ। ਮੈਂ ਗਰੰਟੀ ਨਾਲ ਕਹਿੰਦਾ ਇਹੋ ਜਿਹੇ ਘਰ ਵਿੱਚ ਦੁਨੀਆ ਦੀ ਕੋਈ ਤਾਕਤ ਕੰਧ ਨਹੀਂ ਕਰਾ ਸਕਦੀ। ਪਰ ਸਿੱਖਣਾ ਤੇ ਹੈ ਕੋਈ ਨਹੀਂ। ਅਸੀਂ ਤੇ ਬਾਬਿਆਂ ਕੋਲ ਲਾਚੀਆਂ ਲੱਭਦੇ ਫਿਰਦੇ ਹਾਂ, ਬਾਬਾ ਜੀ ਕੋਲ ਪਾਣੀ ਵਾਲੀ ਬੋਤਲ ਹੀ ਕਰ ਦਿਓ। ਇੱਦਾਂ ਦੇ ਗੁਰਦੁਆਰੇ ਬਣ ਗਏ ਜਿੱਥੇ ਗੁਰੂ ਗ੍ਰੰਥ ਸਾਹਿਬ ਦੇ ਥੱਲੇ ਬੋਤਲਾਂ ਭਰ ਕੇ ਪਾਣੀ ਦੀਆਂ ਰੱਖੀਆਂ। ਇੱਕ ਮੈਂ ਗੁਰਦੁਆਰੇ ਗਿਆ, ਲਾਗੇ ਲਾਗੇ ਬੋਤਲਾਂ ਪਈਆਂ ਪਾਣੀ ਦੀਆਂ। ਮੈਂ ਪੁੱਛ ਬੈਠਾ ਗ੍ਰੰਥੀ ਨੂੰ ਵੀ ਟੂਟੀ ਲੱਗੀ ਇੱਥੇ? ਉਹ ਕਹਿੰਦਾ ਜੀ ਨਹੀਂ ਟੂਟੀ ਨਹੀਂ ਲੱਗੀ, ਇਹ ਲੋਕ ਰੱਖ ਜਾਂਦੇ ਬੋਤਲ ਭਰ ਕੇ ਪਾਣੀ ਦੀ। ਮੈਂ ਕਿਹਾ ਉਹ ਕਿੱਦਾਂ? ਕਹਿੰਦੇ ਵੇਖੋ ਅੱਜ ਰੱਖ ਜਾਣੀ ਆ ਤੇ ਪਹਿਲੀ ਬੋਤਲ ਚੁੱਕ ਕੇ ਲੈ ਜਾਣੀ ਆ, ਫਿਰ ਦੂਜੀ ਰੱਖ ਜਾਣੀ ਆ, ਫਿਰ ਮਤਲਬ ਜਾਣੀ ਕਿ ਬੋਤਲਾਂ ਰੀਸਰਕਲ ਹੋਈ ਜਾਂਦੀਆਂ। ਜਿਵੇਂ ਮੰਨ ਲਓ ਇੱਕ ਬੀਬੀ ਦੀ ਬੋਤਲ ਰੱਖ ਗਈ, ਉਹਦੇ ਹਿਸਾਬ ਨਾਲ ਵੀ ਸਾਰੀ ਰਾਤ ਇਹਨੇ ਪਾਠ ਸੁਣਨਾ ਬੋਤਲ ਨੇ, ਫਿਰ ਬੋਤਲ ਲੈ ਜਾਣੀ ਆ, ਦੂਜੀ ਰੱਖ ਜਾਣੀ ਆ। ਤੇ ਮੈਂ ਕਿਹਾ ਕੀ ਕਰਦੀਆਂ ਬੀਬੀਆਂ? ਆਂਦੀਆਂ ਆਟੇ 'ਚ ਪਾਉਂਦੀਆਂ ਵਾ, ਇੱਦਾਂ ਛੱਟਾ ਛੁੱਟਾ ਦਿੰਦੀਆਂ ਵਾ। ਮੈਂ ਕਿਹਾ ਇਹਦੇ ਨਾਲ ਕੀ ਹੁੰਦਾ? ਕਹਿੰਦੇ ਇਹਦੇ ਨਾਲ ਉਹ ਕਹਿੰਦੇ ਜੀ ਘਰ ਸ਼ਬਦ ਚੱਲ ਜਾਂਦਾ। ਅੱਛਾ, ਸਿੱਧਾ ਨਹੀਂ ਘਰ ਖਾਣਾ, ਸਮਝ ਆ ਗਈ? ਬੋਤਲਾਂ ਲੱਭਦੇ ਫਿਰਦੇ ਆ। ਮੈਂ ਕਿਹਾ ਇਹ ਮਨ ਮਤ ਤੋਂ ਰੋਕੋ ਲੋਕਾਂ ਨੂੰ, ਸਮਝਾਓ ਲੋਕਾਂ ਨੂੰ ਕਿ ਬਾਣੀ ਸਿੱਧੀ ਪੜ੍ਹੋ। ਬਾਣੀ ਦੀ ਵਿਚਾਰ ਜਿਹੜੀ ਖੰਡੇ ਦੇ ਪੌਲ ਵੇਲੇ ਬਾਣੀ ਪੜ੍ਹਨ, ਉਹਦਾ ਮਤਲਬ ਸੀ ਤੁਹਾਡੇ ਚੋਂ ਹੰਕਾਰ ਦਾ ਕਿੱਲਾ ਦੂਰ ਹੋਵੇ। ਉਹਦਾ ਮਤਲਬ ਇਹ ਸੀ ਕਿ ਤੁਸੀਂ ਪੀਣੀ ਆ, ਪੀਣ ਤੋਂ ਬਾਅਦ ਇਹ ਨਾ ਕਿ ਉਹ ਮੈਂ ਜੱਟ ਵਾਂ, ਮੈਂ ਮਜ਼੍ਹਬੀ ਹਾਂ, ਆਪਾਂ ਸਾਰੇ ਇਕੱਠੇ ਹਾਂ, ਆਪਾਂ ਭੈਣ ਭਰਾ ਵਾਂ ਭਾਈ। ਕਿਰਤ ਛੋਟੀ ਵੱਡੀ ਹੋ ਸਕਦੀ ਕਿ ਮੇਰੇ ਕੋਲ ਸੌ ਕਿੱਲਾ ਪੈਲੀ ਆ, ਮੇਰੇ ਕੋਲ ਵੀਹ ਕਿੱਲੇ ਪੈਲੀ ਆ, ਮੇਰੇ ਕੋਲ ਦੁਕਾਨ ਵਾ, ਤੇਰੇ ਕੋਲ ਨਹੀਂ ਹੈਗੀ, ਇਹ ਫਰਕ ਹੋ ਸਕਦਾ ਵਾ, ਪਰ ਆਪਾਂ ਸਾਰੇ ਇਨਸਾਨ ਇਕੱਠੇ ਹਾਂ ਭਾਈ, ਇਹ ਫਰਕ ਨਹੀਂ ਹੈਗਾ ਸਾਡੇ 'ਚ ਕੋਈ। ਹੁਣ ਗੁਰੂ ਪਾਤਸ਼ਾਹ ਜੀ ਕਹਿੰਦੇ ਨੇ, ਮਨੋ ਜੇ ਅੰਧੇ ਕੂਪ ਸੇ ਕਹਿਆ ਬਿਰਦ ਨਾ ਜਾਣੀ, ਮਨ ਅੰਧੇ ਊਂਧੇ ਕਵਲ ਦਿਸਣ ਖਰੇ ਕੁਰੂਪ। ਇਹ ਇੱਕ ਬੰਦਾ ਹੋ ਗਿਆ, ਇੱਕ ਪਾਤਰ। ਹੁਣ ਅੱਗੇ ਪਾਤਰ ਚੇਂਜ ਹੋ ਗਿਆ ਜੀ, ਅੱਗੇ ਪਾਤਰ ਹੁਣ ਚ ਇੱਕ ਕਹਿ ਜਾਣਨ, ਇੱਕ ਉਹ ਆ ਜਿਹੜੀ ਗੱਲ ਕਹਿਣਾ ਵੀ ਜਾਣਦੇ, ਯਾਨੀ ਕਿ ਅਕਲ ਵੀ ਹੈਗੀ ਉਹਨਾਂ ਨੂੰ। ਘਰਾਂ 'ਚ ਇੱਦਾਂ ਦੇ ਜੀ ਹੁੰਦੇ ਆ, ਸੰਸਥਾਵਾਂ 'ਚ ਵੀ ਇੱਦਾਂ ਦੇ ਬੰਦੇ ਹੁੰਦੇ ਆ ਜਿਨ੍ਹਾਂ ਨੂੰ ਚੌਂ ਬੰਦਿਆਂ 'ਚ ਗੱਲ ਕਰਨੀ ਆਉਂਦੀ ਆ। ਇੱਕ ਕਹਿ ਜਾਣਨ ਤੇ ਕਹਿਆ ਬੁੱਝਣ, ਕਿਸੇ ਦੀ ਗੱਲ ਬੁੱਝਣੀ ਵੀ ਆਉਂਦੀ ਉਹਨਾਂ ਨੂੰ। ਤੁਸੀਂ ਵੇਖਿਆ ਨਾ ਜਿਸ ਬੰਦੇ, ਅੱਛਾ ਇੱਕ ਗੱਲ ਹੋਰ ਸੁਣੋ, ਜਿਨ੍ਹਾਂ ਨੂੰ ਸਿਆਣੀ ਗੱਲ ਕਰਨੀ ਨਹੀਂ ਨਾ ਆਉਂਦੀ, ਉਹਨਾਂ ਨੂੰ ਸਿਆਣੀ ਗੱਲ ਸੁਣਨੀ ਵੀ ਨਹੀਂ ਆਉਂਦੀ, ਤੇ ਜਿਨ੍ਹਾਂ ਨੂੰ ਸਿਆਣੀ ਗੱਲ ਕਰਨੀ ਆਉਂਦੀ ਉਹ ਸਿਆਣੀ ਗੱਲ ਸੁਣ ਵੀ ਸਕਦੇ ਆ। ਕਹਿੰਦੇ ਇੱਕ ਕਹਿ ਜਾਣਨ, ਇੱਕ ਉਹ ਆ ਜਿਹੜੀ ਗੱਲ ਕਹਿਣਾ ਜਾਣਦੇ ਆ, ਤੇ ਕਹਿਆ ਬੁੱਝਣ, ਕਿਸੇ ਦੀ ਕਈ ਗੱਲ ਸਕਿੰਟ 'ਚ ਹੀ ਬੁੱਝ ਲੈਂਦੇ, ਯਾਨੀ ਕਿ ਕਹਿੰਦੇ ਇਸ਼ਾਰਾ ਹੀ ਕਾਫੀ, ਇਹਨੂੰ ਇਸ਼ਾਰਾ ਕੀਤਾ ਬੱਚਾ ਸਮਝ ਗਿਆ ਵੀ ਮੈਨੂੰ ਮੇਰੀ ਮਾਂ ਨੇ ਮੇਰੇ ਬਾਪ ਨੇ ਆਹ ਗੱਲ ਕਹਿ ਦਿੱਤੀ, ਬਸ ਠੀਕ ਹੈ। ਇੱਕ ਕਹਿ ਜਾਣਨ ਕਹਿਆ ਬੁੱਝਣ ਤੇ ਨਰ, ਉਹ ਮਨੁੱਖ ਸੁਘਾੜ ਸਰੂਪ, ਉਹ ਸੋਹਣੀ ਘਾੜਤ ਵਾਲੇ ਆ, ਸੋਹਣੇ ਜੀਵਨ ਵਾਲੇ ਆ, ਸੋਹਣੀ ਸ਼ਖਸੀਅਤ ਵਾਲੇ ਆ। ਹੁਣ ਸ਼ਬਦ ਵਰਤਿਆ ਇੱਕ ਕਹਿ ਜਾਣਨ ਕਹਿਆ ਬੁੱਝਣ ਤੇ ਨਰ ਸੁਘੜ ਸਰੂਪ। ਹੁਣ ਇੱਥੋਂ ਅੱਗੇ ਫੇਰ ਪਾਤਰ ਚੇਂਜ ਹੋ ਗਿਆ, ਇੱਕ ਨਾ ਨਾਦ। ਹੁਣ ਇੱਥੇ ਹੁਣ ਚੌਥੀ ਪੰਕਤੀ ਦੇ ਵਿੱਚ ਉਹ ਜਿਹੜੇ ਉੱਪਰ ਗੱਲ ਕੀਤੀ ਸੀ ਨਾ ਉਹਦੀ ਲੈਣ ਦੀ ਕੋਈ ਮਹਾਰਾਜ ਆਟ ਜਦੋਂ ਸ਼ਬਦ ਲਿਖਦੇ ਆ ਨਾ, ਕਾਵਿ ਬਾਣੀ ਆ ਨਾ, ਬਾਣੀ ਕਾਵਿ ਰੂਪ ਚ ਸਤਿਗੁਰ ਦੇ ਸਮਝਾਉਣ ਦਾ ਤਰੀਕਾ ਮਹਾਰਾਜ ਦੋਵੇਂ ਚੀਜ਼ਾਂ ਨਾਲ ਰੱਖਦੇ, ਗੁਰਮੁਖ ਨੂੰ ਵੀ ਤੇ ਮਨਮੁਖ ਨੂੰ ਵੀ, ਚੰਗੇ ਨੂੰ ਵੀ ਤੇ ਮਾੜੇ ਨੂੰ ਵੀ। ਇਹ ਹੁਣ ਅਸੀਂ ਆਪਣੇ ਤੇ ਲਾ ਕੇ ਵੇਖਣਾ ਵੀ ਇਹਨਾਂ ਵਿੱਚੋਂ ਕਿਹੜੀ ਸਿੱਖਿਆ ਮੇਰੇ ਤੇ ਢੁਕਦੀ, ਇਹਨਾਂ ਚੋਂ ਮੈਂ ਕਿਹੜਾ ਵਾਂ, ਇਹਨਾਂ ਚੋਂ ਮੈਂ ਕਿਹੜਾ ਵਾਂ। ਯਾਨੀ ਕਿ ਜਿਵੇਂ ਬੱਸਾਂ ਦੇ ਮਗਰ ਨਹੀਂ ਲਿਖ ਕੇ ਲਾਇਆ ਹੁੰਦਾ, ਮਾੜੀ ਮਾੜੀ ਖੰਘ ਆਉਂਦੀ ਹੋਵੇ, ਬਲਗਮ ਹੋਵੇ, ਸਰੀਰ ਟੁੱਟਦਾ ਭੱਜਦਾ ਹੋਵੇ, ਬੁਖਾਰ ਛੇਤੀ ਲਹਿੰਦਾ ਨਾ ਹੋਵੇ, ਫੇਫੜੇ ਜਾਮ ਰਹਿਣ, ਤੇ ਨਿਕਟ ਕਿਸੇ ਸਰਕਾਰੀ ਹੌਸਪੀਟਲ ਜਾ ਕੇ ਚੈੱਕਅਪ ਕਰਾਓ, ਇਹ tv ਦੇ ਲੱਛਣ ਨੇ। ਹੁਣ ਉਹ ਇਕੱਲੇ ਇਕੱਲੇ ਨੂੰ ਬਾਹੋਂ ਫੜ ਕੇ ਨਹੀਂ ਆਂਦੇ ਵੀ ਤੈਨੂੰ ਵੀ tv ਹੈ, ਤੈਨੂੰ ਵੀ tv ਹੈ। ਜਦੋਂ ਬੰਦਾ ਉਹ ਲੱਛਣ ਜੇ ਚਾਰ ਕਰ ਲਾ ਕੇ ਵੇਂਹਦਾ ਨਾ, ਕਹਿੰਦਾ ਚੈੱਕ ਹੀ ਕਰਾ ਕੇ ਵੇਖ ਲਾਂ। ਸਤਿਗੁਰ ਨੇ ਬਾਣੀ 'ਚ ਨਾ ਲੱਛਣ ਦੱਸਤੇ ਬੰਦਿਆਂ ਦੇ, ਕਹਿੰਦੇ ਲਾ ਕੇ ਵੇਖ ਇਹਨੂੰ ਆਪਣੇ ਤੇ, ਤੂੰ ਇਹਨਾਂ 'ਚੋਂ ਕਿਹੜੀ ਚੀਜ਼ ਤੇ ਫਿੱਟ ਪੈਂਦਾ। ਹੁਣ ਪ੍ਰੋਬਲਮ ਇਹ ਆ, ਬੱਸ ਦੇ ਲਿਖਿਆ ਤੇ ਅਗ ਮੱਖਰ ਅੱਖਰ ਚਾਰ ਪੜ੍ਹ ਲੈਂਦਾ, ਇਹ ਤੇ ਅਸੀਂ ਬਾਣੀ ਹਵਾਲੇ ਉਹਨਾਂ ਦੇ ਕਰ ਦਿੱਤੀ ਜਿਹੜੇ ਘੁੱਟ ਕੇ ਮੂੰਹ ਬੰਨ੍ਹਦੇ ਸੁੱਖ ਨਾਲ। ਆਖੋ ਸਤਨਾਮ ਸ੍ਰੀ ਵਾਹਿਗੁਰੂ, ਵੀ ਇੱਕ ਅੱਖਰ ਨਹੀਂ ਕਿਸੇ ਦੇ ਪੱਲੇ ਪੈਣ ਦੇਣਾ। ਤੇ ਜੇ ਤੁਸੀਂ ਪੜ੍ਹੋਗੇ ਨਾ ਤੁਹਾਨੂੰ ਪਤਾ ਗੱਲ ਲੱਗੂ ਇਹਨਾਂ ਚੋਂ ਮੈਂ ਕਿਹੜੇ ਸੰਚ 'ਚ ਫਿੱਟ ਬੈਠਾ।
ਮੈਂ ਕਹਿਣ ਵਾਲਿਆਂ ਚੋਂ ਆ, ਸੁਣਨ ਵਾਲਿਆਂ ਚੋਂ ਕਿ ਜਾਂ ਮੈਂ ਉਹ ਆ ਜਿਹਨੇ ਭਾਂਡਾ ਹੀ ਮੂਧਾ ਕੀਤਾ ਹੋਇਆ, ਅੱਖਰ ਅੰਦਰ ਜਾਣ ਹੀ ਨਹੀਂ ਦੇਣਾ। ਇੱਕ ਕਹਿ ਜਾਣਨ ਕਹਿਆ ਬੁੱਝਣ ਤੇ ਨਾਰ ਸੁਘੜ ਸਰੂਪ, ਇੱਕ ਨਾ ਨਾਦ। ਆ ਪਾਤਰ ਚੇਂਜ ਹੋ ਗਿਆ ਜੀ। ਇੱਕ ਨਾ ਨਾਦ, ਨਾ ਵੇਦ, ਨਾ ਗੀ ਰਸ, ਰਸ ਕਸ ਨਾ ਜਣੰਤ। ਇਹ ਕੌਣ ਨੇ ਜਿਨ੍ਹਾਂ ਨੂੰ ਕਿਸੇ ਸੰਗੀਤ ਦੀ ਨੌਲੇਜ ਨਹੀਂ, ਕੋਈ ਹੁਨਰ ਨਹੀਂ, ਕੋਈ ਕਲਾ ਨਹੀਂ, ਕੋਈ ਪਤਾ ਨਹੀਂ, ਇੱਕ ਅੱਖਰ ਦਾ ਵੀ ਨਹੀਂ ਪਤਾ। ਆ ਸਾਡੇ ਬਾਰੇ ਆਮ ਪਤਾ ਕਿਹੜੇ ਕਈ ਬੰਦੇ ਕਹਿਣਗੇ ਓਏ ਨਿੰਦਿਆ ਕਰਦੇ ਆ। ਜਦੋਂ ਪੁੱਛੀਏ ਨਾ ਵੀ ਕੋਈ ਬਾਣੀ ਪੜ੍ਹੀ, ਨਹੀਂ ਬਾਣੀ ਤੇ ਕੋਈ ਨਹੀਂ ਪੜ੍ਹੀ, ਐਦਾਂ ਕਹਿਣਗੇ ਮੈਨੂੰ ਆਉਂਦਾ ਤੇ ਕੱਖ ਵੀ ਨਹੀਂ। ਤੇ ਫਿਰ ਤੈਨੂੰ ਕਿੱਦਾਂ ਪਤਾ ਲੱਗਿਆ ਨਿੰਦਿਆ ਵੀ? ਮੈਨੂੰ ਕਿਸੇ ਨੇ ਕਿਹਾ ਸੀ ਕਹਿੰਦੇ। ਸਮਝ ਆ ਗਈ? ਹੁਣ ਜਿਹਨੂੰ ਪਤਾ ਨਾ ਉਹਨੂੰ ਪਤਾ ਵੀ ਇਹ ਨਿੰਦਿਆ ਨਹੀਂ ਆ, ਇਹ ਗੁਰੂ ਦੀ ਬਾਣੀ ਨੇ ਮਨੁੱਖ ਨੂੰ ਅਸਲੀਅਤ ਤੋਂ ਜਾਣੂ ਕਰਾਇਆ ਹੈ। ਇੱਕ ਨਾ ਨਾਦ ਸ਼ਬਦ, ਇੱਕ ਨਾ ਨਾਦ, ਨਾ ਵੇਦ ਗਿਆਨ, ਨਾ ਗੀ ਰਸ, ਕਿਸੇ ਸੰਗੀਤ ਦੀ ਨੌਲੇਜ ਨਹੀਂ। ਰਸ ਕਸ ਨਾ ਜਣੰਤ, ਕੋਈ ਚੰਗੀ ਗੱਲ ਦੇ ਰਸ ਬਾਰੇ ਨਹੀਂ ਨੌਲੇਜ ਹੈਗੀ। ਇੱਕ ਨਾ ਸਿੱਧ, ਕੋਈ ਵਿਚਾਰਾਂ ਵਿੱਚ ਸਿੱਧੀ ਹੈ ਨਹੀਂ ਵੀ ਵਿਚਾਰ ਸਾਫ਼ ਹੋਣ। ਇੱਕ ਨਾ ਸਿੱਧ, ਨਾ ਬੁੱਧ, ਨਾ ਅਕਲ ਹੈਗੀ ਆ। ਅੱਖਰ ਕਾ ਭਿਓ ਨਾ ਲਹੰਤ, ਤੇ ਕੋਈ ਅੱਖਰ ਬਾਰੇ ਪੜ੍ਹਨਾ ਲਿਖਣਾ ਨਹੀਂ ਜਾਣਦੇ, ਕੋਈ ਅੱਖਰ ਬਾਰੇ ਬੋਧ ਹੋਵੇ। ਹੁਣ ਸੁਣਿਓ ਅਗਲੀ ਗੱਲ ਜਿਹੜੀ ਕਹਿਣ ਲੱਗੇ ਮਹਾਰਾਜ। ਮਹਾਰਾਜ ਦੱਸੋ ਫਿਰ ਇਹੋ ਜਿਹੇ ਬੰਦੇ ਬਾਰੇ ਤੁਸੀਂ ਕੀ ਹੁਕਮਨਾਮਾ ਜਾਰੀ ਕਰਦੇ ਹੋ? ਤੇ ਮਹਾਰਾਜ ਕਹਿੰਦੇ ਨਾਨਕ ਤੇ ਨਰ ਅਸਲ ਖਰ। ਪੜ੍ਹੋ, ਨਾਨਕ ਤੇ ਨਰ। ਹੁਣ ਖੋਤਾ ਤੇ ਖੋਤਾ ਹੁੰਦਾ, ਅਸਲ ਖੋਤਾ ਕਹਿਣ ਦੀ ਕੀ ਲੋੜ ਪਈ ਮਹਾਰਾਜ ਨੂੰ? ਖੋਤਾ ਤੇ ਖੋਤਾ ਹੀ ਹੋਊ। ਖੋਤੇ ਨਾਲ ਅਸਲ ਅਸਲ ਸ਼ਬਦ ਕਿਉਂ ਵਰਤਿਆ ਮਹਾਰਾਜ ਨੇ, ਪਤਾ ਕਿਉਂ? ਕਹਿੰਦੇ ਜਿਹੜਾ ਘੁਮਿਆਰ ਕੋਲ ਖੋਤਾ ਨਾ, ਉਹ ਤੇ ਦਿਨੇ ਦਿਨੇ ਭਾਰ ਲੱਦੀਦਾ, ਤੇ ਕਮ ਸੇ ਕਮ ਜਦੋਂ ਰਾਤ ਨੂੰ ਘੁਮਿਆਰ ਆਪਣਾ ਕੰਮ ਵਿਹਲਾ ਕਰਦਾ ਉਦੋਂ ਤੇ ਭਾਰ ਲਾਹ ਕੇ ਸੌਂਦਾ ਨਾ, ਉਹਦੇ ਤੇ ਬੋਰਾ ਬਾਰਾ ਸਭ ਲਾਹੁੰਦਾ। ਕਹਿੰਦੇ ਵੀ ਇਹ ਤੇ ਐਡਾ ਤਗੜਾ ਖੋਤਾ, ਜਦੋਂ ਰਾਤ ਨੂੰ ਸੌਣ ਲੱਗਦਾ ਨਾ ਉਦੋਂ ਵੀ ਭਾਰ ਲੈ ਕੇ ਹੀ ਸੌਂਦਾ। ਕਾਹਦਾ ਭਲਾ? ਔਗਣਾਂ ਦਾ। ਹੁਣ ਸਮਝ ਆ ਗਈ ਇੱਥੇ ਅਹੰਗ ਰੋਗ ਕਿਉਂ ਵਰਤਿਆ? ਇਹਨੂੰ ਆਪਣੇ ਔਗਣਾਂ ਦਾ ਵੀ ਹੰਕਾਰ ਵਾ, ਇਹਨੂੰ ਆਪਣੀ ਹਉਮੈ ਦਾ, ਇਹਨੂੰ ਆਪਣੀ ਹਉਮੈ ਦਾ ਵੀ, ਇਹਨੂੰ ਆਪਣੀ ਮਤਲਬ ਇੱਕ ਇੱਕ ਬੰਦੇ 'ਚ ਔਗਣ ਆ ਨਾ, ਚਲੋ ਇੱਕ ਬੰਦੇ ਦੇ ਗੁਣ ਦਾ ਹੰਕਾਰ ਕਰਨਾ ਉਹ ਵੀ ਨਹੀਂ ਚਾਹੀਦਾ। ਪਾਤਸ਼ਾਹ ਕਹਿੰਦੇ ਉਸ ਬੰਦੇ ਦਾ ਇਲਾਜ ਹੀ ਕਰੋਗੇ ਜਿਸ ਬੰਦੇ ਨੂੰ ਆਪਣੀ ਬਦਮਾਸ਼ੀ ਦਾ, ਆਪਣੇ ਔਗਣਾਂ ਦਾ ਵੀ ਹੰਕਾਰ ਹੋਵੇ। ਹੈਗੀ ਪਹਿਲਾਂ ਹੈ ਔਗਣ ਤੇ ਪਹਿਲਾਂ ਹੀ ਮਾੜੇ ਹੁੰਦੇ ਆ, ਉੱਤੋਂ ਉਹਦਾ ਹੰਕਾਰ ਵੀ ਕਰੀ ਬੈਠਾ। ਤੇ ਮਹਾਰਾਜ ਫਿਰ ਇਹੋ ਜਿਹੇ ਬੰਦੇ ਬਾਰੇ ਕੀ ਕਹਿੰਦੇ? ਨਾਨਕ ਤੇ ਨਰ ਅਸਲ ਖਰ, ਜੇ ਬਿਨ ਗੁਣ ਗਰਬ ਕਰੰਤ।